ਦੇਖੋ ਬੇਧਰਮਾ ਮਤਰਾ ਗਿਆਨ ਧਰਮ ਬੇਧਰਮਾ ਹੁੰਦਾ ਗਿਆਨ ਜਿਹੜਾ ਧਰਮ ਆਤਮ ਗਿਆਨ ਜਿਹੜਾ ਕਰਾਉਂਦਾ ਆਤਮ ਗਿਆਨ ਕਰਾਉਣਾ ਹੀ ਆਤਮਾ ਕੀ ਹੈ ਇਹਦੀ ਸਟੱਡੀ ਈ ਧਰਮ ਹੈ ਆਤਮਾ ਸਟੱਡੀ ਕਰਦੀ ਕਰਦੀ ਪਰਮਾਤਮਾ ਬਣ ਜਾਂਦੀ ਆਪੇ ਪਰਮਾਤਮਾ ਦੀ ਅਸੀਂ ਪ੍ਰਾਪਤੀ ਨਹੀਂ ਕਰਨੀ ਪਰਮਾਤਮਾ ਕੋਈ ਵੱਖਰੀ ਚੀਜ਼ ਨਹੀਂ ਹੈ ਆਤਮਾ ਦੀ ਅਵਸਥਾ ਹੈ ਉਹ ਪਰਮਾਤਮਾ ਖੁਦੇ ਬਣ ਜਾਂਦੀ ਹੈ ਪੁਰਖ ਦੀ ਅਵਸਥਾ ਪਰਮਪੁਰਖ ਖੁਦੀ ਬਣ ਜਾਂਦਾ ਉਹ ਥਰਡ ਫਾਰਮ ਹੈ ਪਰਮ ਪਰਮ ਵੀਰ ਚੱਕਰ ਪਰਮ ਵੀਰ ਚੱਕਰ ਸਾਡੇ ਨਹੀਂ ਹੈ ਪਰਮ ਨਾਲ ਲੱਗਦਾ ਆਖਰੀ ਸਥਿਤੀ ਜੁਹਦੀ ਹੈ ਜੇ ਪਰਮ ਨਾਲ ਲੱਗ ਜਾਏ ਪੁਰਖ ਤੇ ਪਰਮਪੁਰਖ ਬਣ ਗਿਆ ਆਤਮਾ ਤੇ ਪਰਮ ਆਤਮਾ ਪਰਮਾਤਮਾ ਨਹੀਂ ਪਰਮ ਆਤਮਾ ਸ਼ਬਦ ਹੈ ਉਦਾ ਆਪ ਡਵੈਲਪ ਹੋ ਜਾਣਾ ਨੇ ਬਿਮਾਰ ਦਾ ਨੋ ਜਿਵੇਂ ਮਰੀਜ਼ ਹੈ ਚਾਹ ਡਾਕਟਰ ਹੋਵੇ ਜੇ ਐਡਮਿਟ ਹੈ ਤਾਂ ਮਰੀਜ਼ ਹੋ ਡਾਕਟਰ ਨਹੀਂ ਹੈ ਜੇ ਤੰਦਰੁਸਤ ਹੋ ਗਿਆ ਫੇ ਡਾਕਟਰ ਹੈ ਉਹ ਐਵੇਂ ਆਤਮਾ ਹੈ ਬਿਮਾਰ ਹੈ ਹੋਮੇ ਦੀ ਦਾ ਰੋਗ ਹੈ ਤਾਂ ਆਤਮਾ ਹੈ ਹੋਮੇ ਦਾ ਰੋਗ ਚਲੇ ਗਿਆ ਇਹਦਾ ਪਰਮਾਤਮਾ ਹੋ ਗਈ ਗੱਲ ਤਾਂ ਇੰਨੀ ਹੋਈ ਹੈ ਇਹ ਕਾਹਦੇ ਨ ਹੋ ਗਿਆਨਾ ਹੋ ਲੋਭ ਅਸੀਂ ਛੱਡਦੇ ਨਹੀਂ ਮੋਸੀ ਛੱਡਦੇ ਨਹੀਂ ਜੇ ਸਾਨੂੰ ਗਿਆਨ ਹੋ ਜਾਊਗਾ ਮਾਇਆ ਦਾ ਵੀ ਸਾਨੂੰ ਲਾਭ ਕਿੱਧਰ ਹੈ ਅਸਲੀ ਕਰਨ ਕੀ ਆਇਆ ਆਤਮਾ ਹਸਦੀ ਕੀ ਆਤਮਾ ਮਰਦੀ ਨਹੀਂ ਹੈ ਹਮਾਰਾ ਪਰ ਅਸੀਂ ਮੰਨਦੇ ਜਮਨ ਵੱਲ ਨੂੰ ਹੁੰਦਾ ਆਤਮਾ ਨਾ ਮਰਦੀ ਨਹੀਂ ਜੇ ਆਤਮਾ ਮਰਦੀ ਨਹੀਂ ਆਤਮ ਹਤਿਆ ਕੇ ਮੈਂ ਹੋ ਜੂ ਆਤਮ ਹਤਿਆ ਸੀ ਲਿਖਦੇ ਆ ਸ਼ਬਦ ਚੱਲਦਾ ਨਾ ਆਤਮ ਹਤਿਆ ਕੋਰਟਾਂ 'ਚ ਵੀ ਚੱਲਦਾ ਪਰ ਉਹ ਇਹਦਾ ਮਤਲਬ ਵੇਚੜਦਾ ਸੀ ਜੇ ਪੜਾਈ ਵੇਚ ਦੀ ਕਰਦੇ ਆਤਮ ਹੱਤਿਆ ਨਹੀਂ ਹੁੰਦੀ ਫਿਰ ਜੇ ਆਤਮ ਹੱਤਿਆ ਨਹੀਂ ਹੁੰਦੀ ਪਾਪ ਨਹੀਂ ਹੁੰਦਾ ਇਹ ਤਾਂ ਗੀਤਾ ਘਰੇਹੀ ਹੈ ਅਰਜਨ ਨੂੰ ਫਿਰ ਗੀਤਾ ਨੂੰ ਵੀ ਮੰਨਦੇ ਨੇ ਇਹ ਪੁੰਨ ਪਾਪ ਨੂੰ ਵੀ ਮੰਨਦੇ ਨੇ ਵੇਦ ਨੂੰ ਵੀ ਮੰਨਦੇ ਨੇ ਬਤਰ ਪੂਜਾ ਨੂੰ ਵੀ ਮੰਨਦੇ ਨੇ ਅਸਲ ਦੀ ਸੰਦੂਗਤਾਰ ਨਹੀਂ ਹੈ ਇਹ ਬਹੁਤ ਸਾਰੇ ਬਹੁਤ ਸਾਰੀਆਂ ਵਿਚਾਰਧਾਰਾ ਧਾਰਾਵਾਂ ਦਾ ਮੋਜਮਾ ਕਿੰਨੀਆਂ ਵਿਚਾਰਧਾਰਾਵਾਂ ਛੋੜੀਆਂ ਇਕੱਠੀਆਂ ਕਰ ਲਈਏ ਉਹਨਾਂ ਦੀ ਥੈਲੀ ਦਾ ਨਾਮ Hindu धर्म Hindu ਹੈ ਇੱਕ ਪਰਿਵਾਰਕ ਨਾਮ ਹੈ ਪਰਿਵਾਰ ਦੇ ਵਿੱਚ ਡਿਫਰੈਂਟ ਮਤਲਬ ਵਿਚਾਰਧਾਰਾ ਦੇ ਲੋਕ ਹੁੰਦੇ ਨੇ ਉਹ ਉਹਨਾਂ ਦਾ ਸਮੂੱਚਾ ਨਾਮ Hindu ਹੈ ਕੋਈ ਕੋਈ ਧਰਮ Hindu ਕਿਸੇ ਨੇ ਬਣਾਇਆ ਹੋਵੇ ਕੋਈ ਇਸ ਤੀ ਨਹੀਂ ਹੈ ਦੀ ਜਦ ਤੱਕ ਇਸਲਾਮ ਦੀ ਗੱਲ ਹੈ ਇਸਲਾਮ ਦਾ ਮਤਲਬ ਹੈ ਅਮਨ ਸ਼ਾਂਤੀ ਜੇ ਆਪਣੇ ਅੰਦਰ ਸ਼ਾਂਤੀ ਹੈ ਤਾਂ ਬਾਹਰ ਸ਼ਾਂਤੀ ਹੈ ਤੁਸੀਂ ਪਹਿਲਾਂ ਆਪਣੇ ਅੰਦਰ ਅਮਨ ਪੈਦਾ ਕਰੋ ਤੇ ਧਰਮਾਂ ਦੋਏ ਲੜੀ ਜਾਂਦੇ ਨੇ ਪਹਿਲਾਂ ਇਹਨਾਂ ਦੀ ਇੱਕਤਾ ਖਰਾ ਲਓ ਜਿਹੜੇ ਮਨ ਜਿੱਤ ਲਿਆ ਆਪਣਾ ਉਹਨੇ जग ਜਿੱਤ ਲਿਆ ਪਹਿਲਾਂ ਆਪਣਾ ਮਨ ਨਹੀਂ ਮੰਨਦਾ ਦੂਏ ਰੱਖੀ ਮਨਾਲੂਗਾ ਇਹ ਦੂਏ ਨੂੰ ਸੰਸਾਰ ਨੂੰ ਬਣਾਉਣ ਲੱਗੇ ਨੇ ਆਪਣਾ ਮਨ ਬਣਿਆ ਨਹੀਂ ਨਾ ਤੇ ਇਸ ਹਾਰੇ ਧਰਮ ਵਾਲੇ ਜਿਵੇਂ ਟੌੜਾ ਸਾਫ ਸੀ ਸਾਡੇ ਸਿੱਖ ਬਣਾਉਣਾ ਕਹਿੰਦਾ ਸਾਰਿਆਂ ਨੂੰ ਆਪੇ ਬਣ ਜਾ ਭਾਈ ਆਪ ਸਿੱਖ ساری ਜ਼ਿੰਦਗੀ ਨਹੀਂ ਬਣ ਹੋਇਆ ਲੋਕਾਂ ਨੂੰ ਬਣਾਉਣਾ ਸੀ ਇਹੇ ਕੰਮ ਆਜੀਪੀਸੀ ਦਾ ਸੀ ਸਾਰਾ ਓਏ ਆਪ ਬਣੋ ਪਹਿਲਾਂ ਤੁਸੀਂ ਸਿੱਖ ਤੁਹਾਨੂੰ ਦੇਖ ਕੇ ਬਣ ਜਾਣਗੇ ਅੜੀਕੋ ਦਾ ਸਹੀ ਜਿਹੜੇ ਸਾਰਿਆਂ ਨੂੰ ਸਿੱਖ ਬਣਾਉਣਾ ਚਾਹੁੰਦੇ ਨੇ ਇਹ ਸਾਰਿਆਂ ਨੂੰ ਧਾਰਮਿਕ ਬਣਾਉਣਾ ਚਾਹੁੰਦੇ ਨੇ ਉਹ ਆਪ ਬਣ ਤੇ ਰਹਿ ਜਾਂਦੇ ਹੁੰਦੇ ਨੇ ਆਪ ਬਣ ਜਾਓ ਤੁਹਾਨੂੰ ਦੇਖ ਕੇ ਵੀ ਸਾਰੇ ਬਣ ਜਾਣਗੇ ਸਾਰੇ ਆਪ ਆ ਬਣ ਜਾਣ ਬਸ ਗੱਲ ਖਤਮ ਹੋਈ ਉਹਨਾਂ ਕਹਿੰਦਾ ਭਾਈ ਤੂੰ ਆਪਣਾ ਬੇੜਾ ਆਪ ਸੰਭਾਲ ਲੈ ਆਪਣਾ ਹਿਰਦਾ ਆਪ ਸੰਭਾਲ ਲੈ ਆਪਣੀ ਆਤਮਾ ਤੂੰ ਉਹ ਵੀ ਪਿਤਰ ਕਰ ਲੈ ਮੈਂ ਆਪਣੀ ਕਰਨੀ ਐ ਉਹਨ ਦੂਜੇ ਨਹੀਂ ਆਪਣੀ ਤੀਜੇ ਨਹੀਂ ਆਪਣੀ ਜਿਹੜਾ ਕਰ ਲੂਗਾ ਚੰਗਾ ਉਹ ਨਹੀਂ ਕਰੂਗਾ ਨਾ ਕਰੇ ਲੜਾਈ ਕਰੇ ਕਿਹੜੀ ਗੱਲ ਦੀ ਹੈ ਮੈਂ ਤਾਂ ਸਿਰ ਲੜਾਈ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਧਰਮ 'ਚ ਕੋਈ ਲੜਾਈਆਂ ਜਾਇਦਾਦ ਦੀ ਲੜਾਈਆਂ ਸੱਤਾ ਦੀ ਲੜਾਈਆਂ ਗੋਲਕ ਦੀ ਲੜਾਈਆਂ ਪੈਸੇ ਦੀ ਤੁਹਾਨੂੰ ਉਹ ਵਿਚ ਘੜੀਸ ਲੈਂਦੇ ਨੇ ਬੇਮਤਲਬ ਧਰਮ ਤਾਂ ਤੁਹਾਨੂੰ ਮਾਇਆ ਦੇ ਨੇੜੇ ਆਉਣੇ ਨਹੀਂ ਦਿੰਦਾ ਤਾਮ ਦਾ ਸ਼ਿਵ ਜੀ ਛੱਡੀ ਬੈਠਾ ਜੰਗਲ 'ਚ ਦੱਸ ਕੀ ਲੜਾਈ ਜਿਹੋ ਦੀ ਕਿਸੇ ਨੂੰ ਕੋਈ ਲੜਾਈ ਨਹੀਂ ਉਹ ਲੜਾਈ ਤਾਂ ਹਟਾਉਂਦਾ ਹੁੰਦਾ ਧਰਮ ਜੇ ਧਰਮੇ ਲੜਨ ਲੱਗ ਗਿਆ ਛੜਾਉ ਕੌਣ ਲੜਾਈ ਮਟਾਉ ਕੌਣ ਕਬੀਰ ਕਹਿੰਦਾ ਹਮਰਾ ਝਗੜਾ ਰਹਾ ਨਾ ਕਹੂ ਪੰਡਤ ਮੁੱਲਾਂ ਛੱਡੇ ਦੋ ਪੰਡਤਾਂ ਰ ਮੁੱਲਾਂ ਝਗੜਾ ਕਰਾਉਂਦੇ ਨੇ ਭਗਤਾਂ ਕਹਿੰਦਾ ਝਗੜਾ ਕਰਾਉਂਦੇ ਹੀ ਨਹੀਂ ਮਟਾਉਂਦੇ ਨੇ ਜਿਹਦੇ ਅੰਦਰੋਂ ਜਾਂ ਆਪਣੇ ਅੰਦਰੋਂ ਆਪਣਾ ਝਗੜਾ ਮੁੱਕ ਗਿਆ ਜੇ ਤਰਮੰਦਾ ਤਾਂ ਸਮਝੋ ਅਸੀਂ ਦੁਨੀਆ ਦਾ ਵੀ ਝਗੜਾ ਕਿਸੇ ਹੱਦ ਤੱਕ ਚਲੋ ਫਾਰਮੂਲਾ ਤਾਂ ਦੱਸੇ ਸਕਦੇ ਆਂ ਵੀ ਝਗੜਾ ਹਟਦਾ ਜੇ ਨਹੀਂ ਹਟਾ ਸਕਦੇ ਵਿਧੀ ਤਾਂ ਦੱਸ ਸਕਦੇ ਦਵਾਈ ਤਾਂ ਦੱਸ ਸਕਦੇ ਆਂ ਮੈਂ ਇੱਕ ਬਿਮਾਰੀ ਹਟਾ ਲਈ ਆਪਣੀ ਪਰਹੇਜ਼ ਰੱਖ ਕੇ ਦਵਾਈ ਖਾ ਕੇ ਤੇ ਦੂਜੇ ਨੂੰ ਮੈਂ ਦੱਸ ਸਕਦਾ ਭਾਈ ਆਹ ਬੂਟੀ ਐ ਖਾਲਾ ਐਂ ਖਾਣੀ ਐ ਐ ਪਰਹੇਜ਼ ਰੱਖਣਾ ਤੇ ਜੇ ਉਹ ਰਖ ਲੂਗਾ ਹਟ ਜੂ ਨਹੀਂ ਰਖੂ ਨਾ ਸਹੀ ਮੈਂ ਦੱਸੇ ਸਕਦਾ ਮੈਂ ਕਰ ਨਹੀਂ ਸਕਦਾ ਕੁਝ ਹੋਣੋ ਸੰਤਗਣਾ ਨਾ ਸੀ ਸਰਤੇ ਅਖਤਾਰ ਹੋ ਜਾਂਦਾ ਉਹ ਉਹ ਸਭ ਝੂਠ ਹੈ ਕਹਾਣੀਆਂ ਸਾਡੀਆਂ ਸਾਖੀਆਂ ਭਰੀਆਂ ਪਈਆਂ ਨੇ ਮੈਂ ਝੂਠ ਬੋਲ ਬੋਲ ਕੇ ਧਰਮ ਦੇ ਨਾਂ ਉਤੇ ਹੁਣ ਅਵੇਅਰਨੈਸ ਹੋ ਗਈ ਲੋਕ ਕਹਿੰਦੇ ਨੇ ਵੀ ਕਹਿੰਦੇ ਤਾਂ ਪਹਿਲਾਂ ਤੇ ਇਹਨਾਂ ਲੋਕ ਲੋਕਾਂ ਦਾ ਧਰਮ ਤੇ ਵਿਸ਼ਵਾਸ ਨਾ ਕਰਨ ਦਾ ਕਾਰਨ ਇਹ ਹੈ ਝੂਠੇ ਬਹੁਤ ਬੋਲੇ ਹੈ ਧਰਮਾਂ ਚ ਝੂਠੇ ਬਹੁਤ ਐਨਾ ਬੋਲੇ ਹੈ ਗੈਰ ਸੈਂਟੀਫਿਕ ਗੱਲਾਂ ਨੇ ਜਿਹੜੀਆਂ ਮਨ ਮੰਨੇ ਨਹੀਂ ਸਕਦਾ